ਸੰਗਤ ਜੀ, ਜੀਵਨ ਦੇ ਵਿੱਚ ਸੁਖੀ ਰਹਿਣ ਦੇ ਤਿੰਨ ਨੁਕਤੇ ਜੋ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨੂੰ ਦੱਸੇ, ਸਾਨੂੰ ਵੀ ਇਹ ਜਾਣਨੇ ਬੜੇ ਜ਼ਰੂਰੀ ਨੇ ਜੇ ਜੀਵਨ ਦੇ ਵਿੱਚ ਸੁਖੀ ਰਹਿਣਾ ਚਾਹੁੰਦੇ ਹਾਂ। ਉਹ ਤਿੰਨ ਨੁਕਤੇ ਸਨ ਤਿੰਨ ਭੱਬੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾ ਸੀ ਭੁੱਲ ਜੀ। ਜੇ ਕਿਤੇ ਤੁਹਾਡੇ ਕੋਲੋਂ ਜੀਵਨ ਦੇ ਵਿੱਚ ਵਿਚਰਦਿਆਂ ਭੁੱਲ ਹੋ ਜਾਏ, ਕਿਸੇ ਭੈਣ ਕੋਲੋਂ ਸਹੁਰਾ ਪਰਿਵਾਰ ਦੇ ਵਿੱਚ ਭੁੱਲ ਹੋ ਜਾਏ ਜਾਂ ਕਿਤੇ ਵੀ ਭੁੱਲ ਹੋ ਜਾਵੇ, ਤਾਂ ਸੰਗਤ ਜੀ ਉਸੇ ਵੇਲੇ ਹੱਥ ਜੋੜ ਕੇ ਆਪਣੀ ਭੁੱਲ ਨੂੰ ਕਬੂਲ ਕਰੋ, ਆਪਣੀ ਗਲਤੀ ਨੂੰ ਕਬੂਲ ਕਰੋ, ਕਿਉਂਕਿ ਆਪਣੀ ਭੁੱਲ ਮੰਨਣ ਦੇ ਵਿੱਚ, ਆਪਣੀ ਗਲਤੀ ਨੂੰ ਮੰਨਣ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੀ ਬੁਰਿਆਈ ਨਹੀਂ ਹੁੰਦੀ। ਮਹਾਰਾਜ ਜੀ ਗੁਰਬਾਣੀ ਦੇ ਵਿੱਚ ਕਹਿੰਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਤਿਗੁਰੂ ਮਹਾਰਾਜ ਜੀ ਦੇ ਪਵਿੱਤਰ ਬਚਨ ਨੇ। ਦੂਸਰਾ ਮਹਾਰਾਜ ਜੀ ਨੇ ਭੱਬਾ ਬਖਸ਼ਿਸ਼ ਕੀਤਾ ਭਲਾ ਜੀ। ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਬੀਬੀਆਂ ਭੈਣਾਂ ਨੂੰ ਮੈਂ ਬੇਨਤੀ ਕਰਦਾ, ਜੇ ਤੁਸੀਂ ਸੁਖੀ ਜੀਵਨ ਔਰ ਘਰ ਪਰਿਵਾਰ ਸੁਖੀ ਚਾਹੁੰਦੇ ਹੋ ਤੇ ਸਰਬੱਤ ਦਾ ਭਲਾ ਜ਼ਰੂਰ ਮੰਗਿਆ ਕਰੋ। ਜੋ ਵੀ ਘਰ ਦੇ ਵਿੱਚ ਆਏ, ਆਪਣਾ ਬਗਾਨਾ, ਆਸ ਪੜੋਸ, ਗਵਾਂਢੀ, ਆਪਣਾ ਮਾਹੌਲ, ਸਾਰੇ ਪਿੰਡ ਦਾ ਭਲਾ ਮੰਗੋ, ਸਾਰੇ ਨਗਰ ਦਾ ਭਲਾ ਮੰਗੋ, ਸਾਰੇ ਰਿਸ਼ਤੇਦਾਰਾਂ ਦਾ ਭਲਾ ਮੰਗੋ, ਕਿਸੇ ਨਾਲ ਵੀ ਵੈਰ ਭਾਵ ਨਾ ਰੱਖੋ, ਸਭ ਦਾ ਭਲਾ ਮੰਗੋ। ਤੀਸਰਾ ਭੱਬਾ ਹੈ ਸੰਗਤ ਜੀ ਭਾਣਾ। ਇਹ ਭਾਣਾ ਮੰਨਣਾ ਬੜਾ ਜ਼ਰੂਰੀ ਹੈ। ਜੀਵਨ ਕਦੇ ਵੀ ਇੱਕਸਾਰ ਨਹੀਂ ਚੱਲਦਾ, ਕਦੇ ਤੁਹਾਡਾ ਸਮਾਂ ਸੁਖੀ ਚੱਲੇਗਾ, ਕਦੇ ਜੀਵਨ ਦੇ ਵਿੱਚ ਤੁਹਾਡੇ ਦੁੱਖ ਆਉਣਗੇ। ਤੁਸੀਂ ਕੀ ਕਰਨਾ ਹੈ? ਭਾਣਾ ਮੰਨ ਕੇ ਚੱਲਣਾ ਹੈ। ਜਿਵੇਂ ਗੁਰੂ ਮਹਾਰਾਜ ਜੀ ਦੀ ਰਜ਼ਾ, ਉਸ ਰਜ਼ਾ ਦੇ ਅਨੁਸਾਰ ਚੱਲ ਕੇ ਤੁਸੀਂ ਆਪਣਾ ਜੀਵਨ ਕਮਾਉਣਾ ਹੈ। ਜੇ ਇਸ ਤਰੀਕੇ ਦੇ ਨਾਲ ਸੰਗਤ ਜੀ ਤੁਸੀਂ ਤਿੰਨ ਭੱਬੇ ਗੁਰੂ ਅਮਰਦਾਸ ਜੀ ਦੀ ਸਿੱਖਿਆ ਬੀਬੀ ਭਾਨੀ ਜੀ ਨੂੰ ਜਿਹੜੀ ਦਿੱਤੀ, ਇਹ ਤੁਸੀਂ ਆਪਣੇ ਜੀਵਨ ਦੇ ਵਿੱਚ ਕਮਾ ਲਈ, ਤਾਂ ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।